ਲੰਘੇ ਕੁਝ ਦਿਨਾਂ ਤੋਂ ਚਰਨਜੀਤ ਬਰਾੜ ਬਾਰੇ ਚਰਚਾ ਬੜੀ ਚੱਲਦੀ ਪਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਚਰਨਜੀਤ ਬਰਾੜ ਜਿਹੜੇ ਨੇ ਉਹ ਜਲਦ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਸਕਦੇ ਨੇ, ਇਹਦੇ ਬਾਰੇ ਚਰਚਾ ਜਿਹੜੀ ਆ ਉਹ ਵੱਧ ਚੱਲਦੀ ਪਈ ਹੈ। ਹੁਣ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਚਰਨਜੀਤ ਬਰਾੜ ਦਾ ਅਗਲਾ ਕਦਮ ਕੀ ਹੋਵੇਗਾ, ਆਖਿਰਕਾਰ ਚਰਨਜੀਤ ਬਰਾੜ ਨੇ ਇਹ ਬਗਾਵਤ ਕਿਉਂ ਕਰ ਦਿੱਤੀ, ਆਪਣੀ ਹੀ ਪਾਰਟੀ ਦੇ ਬਾਰੇ 'ਚ ਗੱਲਾਂ ਕਿਉਂ ਕਰਦੇ ਫਿਰਦੇ ਨੇ ਚਰਨਜੀਤ ਬਰਾੜ, ਇਹਦੇ ਬਾਰੇ ਚਰਚਾ ਜਿਹੜੀ ਆ ਉਹ ਖਾਸ ਕਰਕੇ ਛਿੜੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਜਿਹਨਾਂ ਸਥਿਤੀਆਂ ਦੇ ਵਿੱਚੋਂ ਗੁਜ਼ਰਦਾ ਪਿਆ ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਚਰਨਜੀਤ ਬਰਾੜ ਨੇ ਕੁਝ ਚਾਨਣ ਬਿਖੇਰਨਾ ਚਾਹਿਆ ਹੈ ਔਰ ਨਾਲ ਦੀ ਨਾਲ ਹੀ ਦੱਸਣਾ ਚਾਹਿਆ ਕਿ ਕੀ ਹਾਲਾਤ ਜਿਹੜੇ ਬਣੇ ਹੋਏ ਨੇ, ਸਿਰਫ ਹੁਣ ਨਹੀਂ ਸਗੋਂ ਪਿਛਲੀਆਂ ਚੋਣਾਂ ਦੇ ਸਮੇਂ ਦੇ ਵਿੱਚ ਵੀ ਕੀ ਹਾਲਾਤ ਬਣੇ ਹੋਏ ਸਨ, ਸਾਫ਼ ਤੌਰ ਦੇ ਉੱਤੇ ਚਰਨਜੀਤ ਸਿੰਘ ਬਰਾੜ ਨੇ ਸਪਸ਼ਟ ਤੌਰ ਦੇ ਉੱਤੇ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਨਜੀਤ ਸਿੰਘ ਬਰਾੜ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਨੂੰ ਸਮਰਥਨ ਦੇ ਦਿੱਤਾ ਜਾਂਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਇੱਕ ਇਹ ਚੰਗਾ ਕਦਮ ਹੋਣਾ ਸੀਗਾ, ਪਰ ਇਸ ਤਰ੍ਹਾਂ ਨਹੀਂ ਦਿੱਤਾ ਗਿਆ, ਇਸ ਤਰ੍ਹਾਂ ਕੀਤਾ ਹੀ ਨਹੀਂ ਗਿਆ। ਖਾਸ ਕਰਕੇ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਫਰੀਦਕੋਟ ਤੋਂ ਐਮਪੀ ਬਣੇ ਨੇ, ਉਹਨਾਂ ਨੂੰ ਸਮਰਥਨ ਦੇਣ ਦੀ ਗੱਲ ਕੀਤੀ ਗਈ ਸੀ। ਹਵਾਲਾ ਦਿੱਤਾ ਉਹਨਾਂ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਬੀਬੀ ਬਿਮਲ ਕੌਰ ਖਾਲਸਾ ਨੂੰ ਸਮਰਥਨ ਦਿੱਤਾ ਸੀ 1999 ਦੇ ਵਿੱਚ ਜਦੋਂ ਐਮਪੀ ਬਣਦੇ ਨੇ ਬੀਬੀ ਬਿਮਲ ਕੌਰ, ਔਰ ਉਸ ਵੇਲੇ ਸਮਰਥਨ ਦੇਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਕਸ ਹੈ ਉਹ ਜ਼ਿਆਦਾ ਹੋਰ ਸੁਧਰ ਗਿਆ ਸੀਗਾ। ਪਰ ਇਸੇ ਚੀਜ਼ ਦਾ ਹਵਾਲਾ ਦੇ ਕੇ ਇੱਥੇ ਆ ਕੇ ਗੱਲ ਕਰਦੇ ਨੇ ਚਰਨਜੀਤ ਬਰਾੜ ਕਿ ਕੀ ਪ੍ਰਕਾਸ਼ ਸਿੰਘ ਬਾਦਲ ਨੇ ਫਿਰ ਇਹ ਗਲਤ ਕੀਤਾ ਸੀ। ਸਿੱਧੇ ਸ਼ਬਦਾਂ ਦੇ ਵਿੱਚ ਇਹ ਕਿਹਾ ਗਿਆ ਕਿ ਕੀ ਪ੍ਰਕਾਸ਼ ਸਿੰਘ ਬਾਦਲ ਕਮਲੇ ਸੀ ਔਰ ਕੀ ਸੁਖਬੀਰ ਸਿੰਘ ਬਾਦਲ ਹੁਣ ਜ਼ਿਆਦਾ ਸਿਆਣੇ ਨੇ ਜਿਨ੍ਹਾਂ ਨੇ ਸਮਰਥਨ ਨਹੀਂ ਦਿੱਤਾ, ਔਰ ਜੇ ਸਮਰਥਨ ਨਹੀਂ ਵੀ ਦਿੱਤਾ ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਜਿਹੜੀ ਹੈ ਉਹ ਸਮਝੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰਦੇ ਨੇ, 2019 ਦੀਆਂ ਚੋਣਾਂ ਹੁੰਦੀਆਂ ਨੇ ਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ ਆ, ਔਰ ਉਮੀਦਵਾਰ ਐਲਾਨ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਜਿਹੜੇ ਨੇ ਉਹ ਚੋਣ ਲੜਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਇਸ ਦੇ ਵਿੱਚ। ਪਰ ਉੱਥੇ ਵੀ ਚਰਨਜੀਤ ਸਿੰਘ ਬਰਾੜ ਦਾ ਕਹਿਣਾ ਆ ਕਿ ਉਹਨਾਂ ਨੇ ਉਦੋਂ ਵੀ ਇਨਕਾਰ ਕੀਤਾ ਸੀ, ਮਨਾ ਕੀਤਾ ਸੀ। ਸੰਗਰੂਰ ਹਲਕੇ ਤੋਂ ਚੋਣ ਲੜੀ ਸੀ ਉਹਨਾਂ ਨੇ, ਔਰ ਦਾਅਵਾ ਕੀਤਾ ਗਿਆ ਹੈ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਪਰਸਨਲੀ ਇਹ ਗੱਲ ਕੀਤੀ ਸੀ ਕਿ ਇੱਥੇ ਸਮਰਥਨ ਦੇਣ ਦੀ ਗੱਲ ਆਉਂਦੀ ਹੈ, ਇੱਥੇ ਕਿਸੇ ਨੂੰ ਚੋਣ ਮੈਦਾਨ 'ਚ ਉਤਾਰਨ ਦੀ ਗੱਲ ਨਹੀਂ ਨਿੱਪਰ ਰਹੀ। ਪਰ ਉੱਥੇ ਵੀ ਸੁਖਬੀਰ ਸਿੰਘ ਬਾਦਲ ਨੇ ਮਖੌਲ ਉਡਾਇਆ ਸੀ। ਦਰਅਸਲ ਉਸ ਵੇਲੇ ਜਦੋਂ ਜ਼ਿਮਨੀ ਚੋਣ ਹੋਈਆਂ ਸੀ, ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਜਿੱਤ ਹਾਸਲ ਕਰਦੇ ਨੇ ਜ਼ਿਮਨੀ ਚੋਣਾਂ ਦੇ ਵਿੱਚ। ਉਸ ਵੇਲੇ ਸੰਗਰੂਰ ਤੋਂ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੂੰ ਉਤਾਰਿਆ ਗਿਆ ਸੀ ਔਰ ਉੱਥੇ ਹੀ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਰੇ ਹੁੰਦੇ ਨੇ। ਹਰ ਕੋਈ ਉੱਥੇ ਜਾਣਦਾ ਹੁੰਦਾ ਕਿ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਉਸ ਵੇਲੇ ਜ਼ਿਆਦਾ ਸਨ, ਤੇ ਜਿਸ ਦੇ ਇਵਜ਼ ਦੇ ਵਿੱਚ ਚਰਨਜੀਤ ਸਿੰਘ ਬਰਾੜ ਨੇ ਦਾਅਵਾ ਕੀਤਾ ਸੀ ਕਿ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਜਿਹੜਾ ਉਹ ਦੇ ਦਿੱਤਾ ਜਾਵੇ, ਪਰ ਉਸ ਵੇਲੇ ਵੀ ਸੁਖਬੀਰ ਸਿੰਘ ਬਾਦਲ ਆਪਣੀ ਜਿੱਦ ਦੇ ਉੱਤੇ ਅੜੇ ਰਹੇ। ਉਹਨਾਂ ਦਾ ਦਾਅਵਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਕਿਹਾ ਸੀ ਕਿ ਇਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਜਿੱਤ ਜਾਵੇਗਾ ਔਰ ਉਸ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਾਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਉਹ ਉੱਪਰ ਆ ਜਾਵੇਗਾ। ਦਰਅਸਲ ਸੁਖਬੀਰ ਬਾਦਲ ਇਹ ਨਹੀਂ ਸੀ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਉੱਤੇ ਹੋਰ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਪਹੁੰਚ ਸਕੇ, ਜਿਸ ਵਾਸਤੇ ਚਰਨਜੀਤ ਸਿੰਘ ਬਰਾੜ ਇਹ ਸਾਫ਼ ਕਹਿੰਦੇ ਪਏ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਉਦੋਂ ਵੀ ਇੱਕ ਵੱਡੀ ਗਲਤੀ ਜਿਹੜੀ ਆ ਉਹ ਕੀਤੀ ਸੀ। ਸਿਮਰਨਜੀਤ ਸਿੰਘ ਮਾਨ ਨੇ ਬਿਮਲ ਕੌਰ ਖਾਲਸਾ ਦੇ ਨਾਲ ਜਦੋਂ ਚੋਣ ਲੜੀ ਸੀ 1999 ਦੇ ਵਿੱਚ, ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਦੋਵਾਂ ਦਾ ਸਮਰਥਨ ਕੀਤਾ ਸੀਗਾ ਔਰ ਉਸ ਵੇਲੇ ਅਕਾਲੀ ਦਲ ਦਾ ਅਕਸ ਜਿਹੜਾ ਉਹ ਖਾਸਾ ਵੱਧ ਗਿਆ ਸੀ, ਜਿਸ ਵਾਸਤੇ ਜ਼ਾਹਿਰ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਖੜਦੇ ਨੇ, ਕਿਉਂਕਿ ਹੁਣ ਦੋ ਪੰਥਕ ਸੀਟਾਂ ਜਿਹੜੀਆਂ ਜਿੱਤੀਆਂ ਗਈਆਂ ਨੇ ਔਰ ਦੋਵਾਂ ਸੀਟਾਂ ਦੇ ਉੱਤੇ ਆਪੋ ਆਪਣੇ ਉਮੀਦਵਾਰ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਤਾਰੇ ਗਏ ਸੀ, ਭਾਵੇਂ ਉਹ ਫਰੀਦਕੋਟ ਹੋਵੇ ਭਾਵੇਂ ਉਹ ਖਡੂਰ ਸਾਹਿਬ ਹੋਵੇ, ਦੋਵਾਂ ਪਾਸਿਓਂ ਆਪਣੇ ਉਮੀਦਵਾਰ ਐਲਾਨੇ ਗਏ ਔਰ ਜ਼ਮਾਨਤਾਂ ਜਿਹੜੀਆਂ ਨੇ ਉਹ ਜ਼ਬਤ ਹੋਈਆਂ ਨੇ। ਗੱਲ ਇੱਥੇ ਖੜਦੀ ਹੈ ਕਿ ਸੁਖਬੀਰ ਸਿੰਘ ਬਾਦਲ ਡਰੇ ਕਿਸ ਤੋਂ ਹੋਏ ਨੇ ਔਰ ਇਸ ਤਰ੍ਹਾਂ ਕਰਕੇ ਭਾਵੇਂ ਡਰ ਦੇ ਵਿੱਚ ਹੀ ਆਪਣੇ ਪੈਰ ਦੇ ਉੱਤੇ ਆਪ ਕੁਹਾੜਾ ਕਿਉਂ ਮਾਰਦੇ ਪਏ ਨੇ। ਦਰਅਸਲ ਚਰਨਜੀਤ ਸਿੰਘ ਬਰਾੜ ਦੇ ਮੁਤਾਬਕ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਗੱਲੋਂ ਡਰੇ ਹੋਏ ਨੇ ਕਿ ਹੌਲੀ-ਹੌਲੀ ਕਰਕੇ ਜੋ ਹਾਲਤ ਬਣਦੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਅਸਤਿਤਵ ਮਿਟ ਸਕਦਾ ਆ, ਉਹਨਾਂ ਦੀ ਪ੍ਰਧਾਨਗੀ ਮਿਟ ਸਕਦੀ ਹੈ। ਹਾਲ ਹੀ ਦੇ ਵਿੱਚ ਜੋ ਚੀਜ਼ਾਂ ਵਾਪਰੀਆਂ ਨੇ, ਜੋ ਸਭ ਕੁਝ ਵਾਪਰਿਆ, ਉਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਿਸ ਤਰ੍ਹਾਂ ਬਚਾਇਆ ਆ ਸੁਖਬੀਰ ਸਿੰਘ ਬਾਦਲ ਨੇ, ਉਹ ਸਾਫ਼ ਵੇਖਣ ਨੂੰ ਆਇਆ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਪ੍ਰਧਾਨਗੀ ਖੁੱਸਣ ਦਾ ਡਰ ਉਹਨਾਂ ਨੂੰ ਵੱਧ ਕਰਕੇ ਹੈ ਔਰ ਖਾਸ ਕਰਕੇ ਪਾਰਟੀ ਹੀ ਨਹੀਂ ਰਹੇਗੀ ਫਿਰ ਪ੍ਰਧਾਨ ਕਾਹਦਾ ਰਹਿ ਜਾਵੇਗਾ, ਜਿਸ ਵਾਸਤੇ ਸੁਖਬੀਰ ਸਿੰਘ ਬਾਦਲ ਘਬਰਾਏ ਹੋਏ ਨੇ। ਪਰ ਗੱਲ ਇਹ ਹੈ, ਘਬਰਾਹਟ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਕੁਝ ਕਰ ਨਹੀਂ ਰਹੇ, ਕੁਝ ਲੋੜੀਂਦੀਆਂ ਚੀਜ਼ਾਂ ਨਹੀਂ ਅਖਤਿਆਰ ਕਰ ਰਹੇ, ਸਗੋਂ ਆਪ ਮੁਹਾਰੇ ਆਪ ਹੁਦਰੀਆਂ ਚੀਜ਼ਾਂ ਕਰ ਰਹੇ ਨੇ, ਆਪਣੇ ਇਤਿਹਾਸ ਤੋਂ ਵੀ ਕੋਈ ਸਿੱਖਿਆ ਨਹੀਂ ਲੈਂਦੇ ਪਏ, ਪ੍ਰਕਾਸ਼ ਸਿੰਘ ਬਾਦਲ ਤੋਂ ਕੋਈ ਸਿੱਖਿਆ ਨਹੀਂ ਲੈਂਦੇ ਪਏ। ਹਾਲਾਂਕਿ ਉਹਨਾਂ ਦਾ ਜਿਹੜਾ ਟੈਨਿਓਰ ਹੈ ਉਹ ਵੀ ਵਿਵਾਦਿਤ ਹੈ, ਉਸ ਨੂੰ ਲੈ ਕੇ ਵੀ ਵੱਖ-ਵੱਖ ਬਿਆਨ ਹੈਗੇ ਨੇ, ਪਰ ਤਾਂ ਵੀ ਉਹਨਾਂ ਨੇ ਆਪਣੇ ਟੈਨਿਓਰ ਦੇ ਸਮੇਂ ਬਹੁਤ ਕੁਝ ਇਸ ਤਰ੍ਹਾਂ ਦਾ ਕੀਤਾ, ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਦੇਣਾ, ਜਿਵੇਂ ਕਿ ਬਿਮਲ ਕੌਰ ਖਾਲਸਾ ਨੂੰ ਸਮਰਥਨ ਦੇਣਾ। ਇਹ ਇੱਕ ਵੱਡੀਆਂ ਉਪਲਬਧੀਆਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਉੱਤੇ ਨੂੰ ਪਹੁੰਚਾ ਦਿੱਤਾ ਸੀਗਾ। ਪਰ ਤਾਂ ਵੀ ਇਸ ਚੀਜ਼ ਨੂੰ ਹੁਣ ਹੇਠਾਂ ਲਿਆ ਕੇ ਸੱਟ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਕਿਉਂਕਿ ਜਦੋਂ ਵੀ ਉਹਨਾਂ ਨੂੰ ਇਹ ਗੱਲ ਕਹੀ ਗਈ ਹੈ, ਜਦੋਂ ਵੀ ਉਹਨਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਇਸ ਬਾਰੇ ਸੋਚਿਆ ਜਾਣਾ ਚਾਹੀਦਾ, ਉਹਨਾਂ ਨੇ ਸੋਚਣ ਤੋਂ ਅਲੱਗਾ ਆਪ ਮੁਹਾਰੇ ਕੁਝ ਕਰਨ ਦਾ ਫੈਸਲਾ ਕੀਤਾ ਔਰ ਉਸ ਚੀਜ਼ ਨੇ, ਉਸ ਫੈਸਲੇ ਨੇ ਸੁਖਬੀਰ ਸਿੰਘ ਬਾਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਹੇਠਾਂ ਲਿਆ ਕੇ ਹੋਰ ਸਿੱਟ ਛੱਡਿਆ। ਖੈਰ, ਹੁਣ ਗੱਲ ਇੱਥੇ ਆ ਕੇ ਖੜਦੀ ਹੈ ਕਿ ਚਰਨਜੀਤ ਸਿੰਘ ਬਰਾੜ ਜਿਹੜੇ ਨੇ ਉਹ ਕੀ ਸੁਖਬੀਰ ਸਿੰਘ ਬਾਦਲ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਸਦੀਵੀ ਵਿਛੋੜਾ ਦੇਣ ਨੂੰ ਕਾਹਲੇ ਨੇ? ਕੀ ਉਹ ਦਰਅਸਲ ਸੁਖਬੀਰ ਸਿੰਘ ਬਾਦਲ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਜਾਣਗੇ ਔਰ ਕੀ ਕੋਈ ਦੂਸਰੀ ਪਾਰਟੀ ਇਖਤਿਆਰ ਕਰਨਗੇ? ਇਹ ਇੱਕ ਅਲੱਗਾ ਵਿਸ਼ਾ ਹੈ ਔਰ ਇਸ ਦੇ ਵਿੱਚ ਵੀ ਸ਼ਾਇਦ ਆਉਂਦੇ ਸਮੇਂ ਨੂੰ ਬਹੁਤ ਚੀਜ਼ਾਂ ਕਲੀਅਰ ਹੋ ਜਾਣ, ਪਰ ਉੱਠਦਾ ਵਿਰੋਧ ਜਿਹੜਾ ਹੈ ਚਰਨਜੀਤ ਸਿੰਘ ਬਰਾੜ ਦਾ, ਉਹ ਕਿਤੇ ਨਾ ਕਿਤੇ ਇਸ਼ਾਰੇ ਜ਼ਰੂਰ ਕਰਦਾ ਪਿਆ।
Subscribe to One India channel and never miss an update.